ਮੇਰੇ ਪਿਆਰੇ ਦੋਸਤੋ, ਅੱਜ ਮੈਂ ਤੁਹਾਨੂੰ ਛੱਬੀ ਦਾ ਪਹਾੜਾ ਸੌਖੇ ਢੰਗ ਨਾਲ ਲਿਖ ਕੇ ਦਿਖਾਵਾਂਗੀ ਤੇ ਤੁਸੀਂ ਵੀ ਮੇਰੀ ਵੀਡੀਓ ਨੂੰ ਦੇਖ ਕੇ ਤੁਸੀਂ ਲਿਖ ਸਕਦੇ ਹੋ। ਚਲੋ, ਪਹਿਲਾਂ ਆਪਾਂ ਇਹਦੇ ਇੱਕ ਦੋ ਦਾ ਪਹਾੜਾ ਲਿਖਾਂਗੇ। ਇੱਕ ਦੂਣੀ ਦੂਣੀ ਚਾਰ, ਦਸ, ਗਿਆਰਾਂ, ਚੌਦਾਂ, ਸੋਲਾਂ। ਜੇ ਅਸੀਂ ਦੋ ਦਾ ਪਹਾੜਾ ਲਿਖ ਕੇ ਜਿਹਦੇ ਪਿੱਛੇ ਛੇ ਦਾ ਲਿਖਾਂਗੇ। ਜੀ ਹੁਣ ਆਪਾਂ ਇਹਨਾਂ ਦਾ ਜੋੜ ਕਰਾਂਗੇ। ਚਾਰ ਤੇ ਇੱਕ ਜੀ ਛੱਬੀ ਦਾ ਜੀ ਛੱਬੀ ਐਵੇਂ ਆ ਗਿਆ ਜੀ। ਚਾਰ ਤੇ ਇੱਕ ਪੰਜ ਤੇ ਜੀ ਦੋ, ਛੇ ਤੇ ਇੱਕ ਸੱਤ ਤੇ ਅੱਠ ਜੀ, ਅੱਠ ਤੇ ਦੋ ਦਸ ਤੇ ਜੀ ਦੋ ਚਾਰ ਤੇ ਤਿੰਨ ਤੇਰਾਂ, ਤੇ ਅਸੀਂ ਤੇਰਾਂ ਲਿਖ ਕੇ ਜ਼ੀਰੋ ਨੂੰ ਉਸ ਤਰ੍ਹਾਂ ਹੀ ਲਿਖ ਦੇਵਾਂਗੇ। ਤੇ ਫਿਰ ਬਾਰਾਂ ਤੇ ਤਿੰਨ ਪੰਦਰਾਂ, ਤੇ ਅਸੀਂ ਪੰਦਰਾਂ ਲਿਖ ਕੇ ਤੇ ਛੇ ਅਸੀਂ ਉਹਦਾ ਪਿੱਛੇ ਉਵੇਂ ਹੀ ਲਿਖ ਦੇਵਾਂਗੇ। ਅਤੇ ਚੌਦਾਂ ਚਾਰ ਅਠਾਰਾਂ, ਅਸੀਂ ਅਠਾਰਾਂ ਲਿਖ ਕੇ ਅਠਾਰਾਂ ਲਿਖ ਕੇ ਅਸੀਂ ਉਹਦਾ ਦੋ ਪਿੱਛੇ ਉਵੇਂ ਹੀ ਲਿਖ ਦੇਵਾਂਗੇ। ਸੋਲਾਂ ਤੇ ਚਾਰ ਵੀਹ, ਅਸੀਂ ਵੀਹ ਲਿਖ ਕੇ ਅੱਠ ਉਹਦਾ ਉਸ ਤਰ੍ਹਾਂ ਹੀ ਲਿਖ ਦੇਵਾਂਗੇ। ਅਤੇ ਅਠਾਰਾਂ ਤੇ ਪੰਜ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਤੇਈ, ਤੇ ਅਸੀਂ ਉਰੇ ਤੇਈ ਲਿਖ ਕੇ ਉਸਦਾ ਖਰਚ ਜੀ ਤੇਈ ਲਿਖ ਕੇ ਜਿਸ ਤੋਂ ਚਾਰ ਦੇ ਪਿੱਛੇ ਉਵੇਂ ਹੀ ਲਿਖ ਦਾਂਗੇ ਜੀ। ਵੀਹ ਤੇ ਛੇ ਛੱਬੀ, ਛੱਬੀ ਲਿਖ ਕੇ ਅਸੀਂ ਜ਼ੀਰੋ ਉਵੇਂ ਹੀ ਲਿਖ ਦੇਵਾਂਗੇ। ਦੋਸਤੋ, ਮੈਂ ਇਹ ਪਹਾੜਾ ਐਵੇਂ ਲਿਖਿਆ, ਪਹਿਲਾਂ ਮੈਂ ਇਹਦਾ ਦੋ ਦਾ ਪਹਾੜਾ ਲਿਖਿਆ ਤੇ ਉਹਦੇ ਪਿੱਛੇ ਫਿਰ ਮੈਂ ਛੇ ਦਾ ਪਹਾੜਾ ਲਿਖਿਆ। ਉਸ ਤੋਂ ਬਾਅਦ ਜਿੱਥੇ ਤਿੰਨ ਰਕਮਾਂ ਸੀ, ਉਹਨਾਂ ਦੀ ਮੈਂ ਇੱਕ ਇੱਕ ਦੀ ਜੋੜ ਕੀਤਾ ਤੇ ਜਿੱਥੇ ਚਾਰ ਸੀ, ਉੱਥੇ ਮੈਂ ਤਿੰਨਾਂ ਤਿੰਨਾਂ ਦਾ ਜੋੜ ਕੀਤਾ। ਤੁਸੀਂ ਵੀ ਮੇਰੀ ਵੀਡੀਓ ਨੂੰ ਦੇਖ ਕੇ ਪਹਾੜੇ ਸਿੱਖ ਸਕਦੇ ਹੋ।